ਹੈ ਭਗਤ ਸੂਰਮੇ ਸੰਤ ਫਕੀਰਾਂ ਦੀ, ਇਹ ਬੋਲੀ ਰਾਂਝੇ ਹੀਰਾਂ ਦੀ ਮੈਨੂੰ ਤਾਂ ਲੱਗਦੀ ਏ। ਇਹ ਬੋਲੀ ਰਾਂਝੇ ਹੀਰਾਂ ਦੀ ਮੈਨੂੰ ਤਾਂ ਲੱਗਦੀ ਏ। ਮੇਰੀ ਮਾਂ ਬੋਲੀ ਪੰਜਾਬੀ ਮੇਰੀ ਮਾਂ ਲੱਗਦੀ ਏ। ਮੇਰੀ ਮਾਂ ਬੋਲੀ ਪੰਜਾਬੀ ਮੇਰੀ ਮਾਂ ਲੱਗਦੀ ਏ। ਊੜੇ ਤੋਂ ਢਾੜੇ ਤੱਕ ਹੈ ਸੰਸਾਰ ਪੰਜਾਬੀ ਦਾ, ਪੈਂਤੀ ਪਰਿਵਾਰਾਂ ਜਿੱਡਾ ਪਰਿਵਾਰ ਪੰਜਾਬੀ ਦਾ। ਊੜੇ ਤੋਂ ਢਾੜੇ ਤੱਕ ਹੈ ਸੰਸਾਰ ਪੰਜਾਬੀ ਦਾ, ਪੈਂਤੀ ਪਰਿਵਾਰਾਂ ਜਿੱਡਾ ਪਰਿਵਾਰ ਪੰਜਾਬੀ ਦਾ। ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਘਾ ඟੰਗਾ ਚੱਚਾ ਛੱਛਾ ਜੱਜਾ ਧੱਜਾ ਞਈਆਂ ਟੈਂਕਾ ਠੱਠਾ ਡੱਡਾ ਢੱਡਾ ਨਾਨਾ ਤੱਤਾ ਥੱਥਾ ਦੱਦਾ ਧੱਦਾ ਨੰਨਾ ਪੱਪਾ ਫੱਫਾ ਬੱਬਾ ਭੱਬਾ ਮੰਮਾ ਯਈਆ ਰਾਰਾ ਲੱਲਾ ਵਾਵਾ ੜਾੜਾ। ਇਹਨੇ ਮੈਨੂੰ ਪੜ੍ਹਨ ਸਿਖਾਇਆ ਤਾਂ ਲੱਗਦੀ ਏ। ਇਹਨੇ ਮੈਨੂੰ ਪੜ੍ਹਨ ਸਿਖਾਇਆ ਤਾਂ ਲੱਗਦੀ ਏ। ਮੇਰੀ ਮਾਂ ਬੋਲੀ ਪੰਜਾਬੀ ਮੇਰੀ ਮਾਂ ਲੱਗਦੀ ਏ। ਮੇਰੀ ਮਾਂ ਬੋਲੀ ਪੰਜਾਬੀ ਮੇਰੀ ਮਾਂ ਲੱਗਦੀ ਏ। ਜਨਮ ਲਿਆ ਮੈਂ ਰੋਇਆ, ਮਾਂ ਨੇ ਚੁੱਪ ਕਰਾਇਆ ਸੀ, ਗੋਦੀ ਵਿੱਚ ਬਿਠਾ ਕੇ ਆਪਣਾ ਸੀਰ ਚੁੰਘਾਇਆ ਸੀ। ਜਨਮ ਲਿਆ ਮੈਂ ਰੋਇਆ, ਮਾਂ ਨੇ ਚੁੱਪ ਕਰਾਇਆ ਸੀ, ਗੋਦੀ ਵਿੱਚ ਬਿਠਾ ਕੇ ਆਪਣਾ ਸੀਰ ਚੁੰਘਾਇਆ ਸੀ। ਖੁੱਡੇ ਵਿੱਚ ਬੋਲੇ ਕਾਕਾ ਕੁਕੜੂ ਕੁੜੂ, ਮੈਂ ਵੀ ਕੋਈ ਕੰਮ ਕਰਾਂ ਸੌਂ ਜਾ ਪੁੱਤਾ ਤੂੰ। ਮਾਂ ਨੇ ਮੈਨੂੰ ਦਿੱਤੀਆਂ ਲੋਰੀਆਂ ਤਾਂ ਲੱਗਦੀ ਏ। ਮਾਂ ਨੇ ਮੈਨੂੰ ਦਿੱਤੀਆਂ ਲੋਰੀਆਂ ਤਾਂ ਲੱਗਦੀ ਏ। ਮੇਰੀ ਮਾਂ ਬੋਲੀ ਪੰਜਾਬੀ ਮੇਰੀ ਮਾਂ ਲੱਗਦੀ ਏ। ਮੇਰੀ ਮਾਂ ਬੋਲੀ ਪੰਜਾਬੀ ਮੇਰੀ ਮਾਂ ਲੱਗਦੀ ਏ।
ਵਿਆਹ ਮੇਰੇ ਵਿੱਚ ਇਸਨੇ ਖੁਸ਼ੀਆਂ ਖੂਬ ਮਨਾਈਆਂ ਸੀ, ਨੱਚੀ ਟੱਪੀ ਗੀਤ ਘੋੜੀਆਂ ਇਸਨੇ ਗਾਈਆਂ ਸੀ। ਵਿਆਹ ਮੇਰੇ ਵਿੱਚ ਇਸਨੇ ਖੁਸ਼ੀਆਂ ਖੂਬ ਮਨਾਈਆਂ ਸੀ, ਨੱਚੀ ਟੱਪੀ ਗੀਤ ਘੋੜੀਆਂ ਇਸਨੇ ਗਾਈਆਂ ਸੀ। ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਬੰਨੀ ਬਾਰ ਖੜੇ। ਪਾਣੀ ਵਾਰ ਕੇ ਤੂੰ ਪੀ ਲੈ ਮਾਏ ਮੇਰੀਏ, ਕਦੋਂ ਦੇ ਅਸੀਂ ਬਾਹਰ ਖੜੇ। ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਬੰਨੀ ਬਾਰ ਖੜੇ। ਬੋਲੀ ਪਾ ਕੇ ਮੇਲ ਨਚਾਇਆ ਤਾਂ ਲੱਗਦੀ ਏ, ਬੋਲੀ ਪਾ ਕੇ ਮੇਲ ਨਚਾਇਆ ਤਾਂ ਲੱਗਦੀ ਏ। ਮੇਰੀ ਮਾਂ ਬੋਲੀ ਪੰਜਾਬੀ ਮੇਰੀ ਮਾਂ ਲੱਗਦੀ ਏ, ਮੇਰੀ ਮਾਂ ਬੋਲੀ ਪੰਜਾਬੀ ਮੇਰੀ ਮਾਂ ਲੱਗਦੀ ਏ। ਜਦ ਮੈਂ ਲੱਗਿਆ ਜਾਣ ਫੇਰ ਵੀ ਗੀਤ ਸੁਣਾਵੇਗੀ, ਪੱਟਾਂ ਤੇ ਹੱਥ ਮਾਰ ਮਾਰ ਕੇ ਵੈਣ ਇਹ ਪਾਵੇਗੀ। ਜਦ ਮੈਂ ਲੱਗਿਆ ਜਾਣ ਫੇਰ ਵੀ ਗੀਤ ਸੁਣਾਵੇਗੀ, ਪੱਟਾਂ ਤੇ ਹੱਥ ਮਾਰ ਮਾਰ ਕੇ ਵੈਣ ਇਹ ਪਾਵੇਗੀ। ਵੇ ਤੂੰ ਕਿੱਥੇ ਗਿਆ ਪੁੱਤਾ ਮੇਰੇ ਆਵੇ, ਕੋਈ ਥੋ ਪਤਾ ਈ ਦੱਸ ਜਾ। ਹਾਏ ਵੇ ਤੂੰ ਉੱਥੇ ਗਿਆ ਮੇਰੇ ਲਾਡਲਿਆ ਵੇ, ਜਿੱਥੋਂ ਕੋਈ ਨਹੀਂ ਮੁੜਿਆ। ਹਾਏ ਪਹਿਲਾਂ ਪਿਓ ਤੇਰੇ ਦੇ ਦੁੱਖਾਂ ਖਾ ਲਿਆ, ਖਾ ਲਿਆ ਵੇ ਮੈਨੂੰ ਖਾ ਲਿਆ। ਅੱਜ ਤੂੰ ਮੈਨੂੰ ਮਾਰ ਗਿਆ ਵੇ, ਅੱਜ ਤੂੰ ਮੈਨੂੰ ਮਾਰ ਗਿਆ। ਹਾਏ ਸਿਵਿਆਂ ਤੱਕ ਵੀ ਸਾਥ ਨਿਭਾਉਣਾ ਤਾਂ ਲੱਗਦੀ ਏ, ਸਿਵਿਆਂ ਤੱਕ ਵੀ ਸਾਥ ਨਿਭਾਉਣਾ ਤਾਂ ਲੱਗਦੀ ਏ। ਮੇਰੀ ਮਾਂ ਬੋਲੀ ਪੰਜਾਬੀ ਮੇਰੀ ਮਾਂ ਲੱਗਦੀ ਏ, ਮੇਰੀ ਮਾਂ ਬੋਲੀ ਪੰਜਾਬੀ ਮੇਰੀ ਮਾਂ ਲੱਗਦੀ ਏ।
ਪੰਜਾਬੀ ਵਰਗੀ ਗੱਲ ਕਿਸੇ ਬੋਲੀ ਨੇ ਕਰਨੀ ਨਹੀਂ, ਦਰਦੀ ਪਿੱਛੇ ਹੋਰ ਕਿਸੇ ਨੇ ਹਾਮੀ ਭਰਨੀ ਨਹੀਂ। ਪੰਜਾਬੀ ਵਰਗੀ ਗੱਲ ਕਿਸੇ ਬੋਲੀ ਨੇ ਕਰਨੀ ਨਹੀਂ, ਦਰਦੀ ਪਿੱਛੇ ਹੋਰ ਕਿਸੇ ਨੇ ਹਾਮੀ ਭਰਨੀ ਨਹੀਂ। ਪੱਲਾ ਮਾਰ ਕੇ ਬੁਝਾ ਗਈ ਦੀਵਾ ਤੇ ਅੱਖ ਨਾਲ ਗੱਲ ਕਰ ਗਈ। ਮੈਂ ਤਾਂ ਚੱਲੀ ਆਂ, ਤੂੰ ਛੇਤੀ ਆਜੀਂ ਸੋਹਣਿਆ, ਮੈਂ ਬਿਨਾਂ ਬੋਲੇ ਗੱਲ ਕਰ ਗਈ। ਪੱਲਾ ਮਾਰ ਕੇ ਬੁਝਾ ਗਈ ਦੀਵਾ ਤੇ ਅੱਖ ਨਾਲ ਗੱਲ ਕਰ ਗਈ। ਇਹਨੇ ਮੈਨੂੰ ਗਲ ਨਾਲ ਲਾਇਆ ਤਾਂ ਲੱਗਦੀ ਏ, ਇਹਨੇ ਮੈਨੂੰ ਗਲ ਨਾਲ ਲਾਇਆ ਤਾਂ ਲੱਗਦੀ ਏ। ਮੇਰੀ ਮਾਂ ਬੋਲੀ ਪੰਜਾਬੀ ਮੇਰੀ ਮਾਂ ਲੱਗਦੀ ਏ, ਮੇਰੀ ਮਾਂ ਬੋਲੀ ਪੰਜਾਬੀ ਮੇਰੀ ਮਾਂ ਲੱਗਦੀ ਏ। ਕਿਸੇ ਪਿੱਪਲ ਬੋਹੜ ਤੇ ਨਿੰਮ ਦੇ ਵਰਗੀ ਛਾਂ ਲੱਗਦੀ ਏ, ਕਿਸੇ ਪਿੱਪਲ ਬੋਹੜ ਤੇ ਨਿੰਮ ਦੇ ਵਰਗੀ ਛਾਂ ਲੱਗਦੀ ਏ। ਮੇਰੀ ਮਾਂ ਬੋਲੀ ਪੰਜਾਬੀ ਮੇਰੀ ਮਾਂ ਲੱਗਦੀ ਏ, ਮੇਰੀ ਮਾਂ ਬੋਲੀ ਪੰਜਾਬੀ ਮੇਰੀ ਮਾਂ ਲੱਗਦੀ ਏ, ਮੇਰੀ ਮਾਂ ਲੱਗਦੀ ਏ, ਮੇਰੀ ਮਾਂ ਲੱਗਦੀ ਏ।